ਰੱਖੜ ਪੁੰਨਿਆ ਦੇ ਮੌਕੇ ਤੇ ਬਾਬਾ ਬਕਾਲਾ ਦੇ ਵਿੱਚ ਅੰਮ੍ਰਿਤਪਾਲ ਦੀ ਲੱਗੀ ਸਿਆਸੀ ਸਟੇਜ ਦੇ ਵਿੱਚ ਅਕਾਲੀ ਦਲ ਦੇ ਬਾਗੀ ਨੇਤਾ, ਜਿਨ੍ਹਾਂ ਨੇ ਅਹ, ਜਿਹੜਾ ਸੁਖਬੀਰ ਬਾਦਲ ਦੇ ਸਵਾਲ ਚੁੱਕੇ ਸੀ, ਅਹ, ਉਹ ਵੀ ਪੁੱਜੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੈ ਮਨਜੀਤ ਸਿੰਘ ਜੀ। ਮਨਜੀਤ ਸਿੰਘ ਜੀ,
ਰਾਜ ਕਰੇਗਾ।
ਅੱਜ ਪਹਿਲੀ ਵਾਰੀ ਅੰਮ੍ਰਿਤਪਾਲ ਦੀ ਸਟੇਜ ਇਸ ਜਗ੍ਹਾ ਤੇ ਲੱਗੀ ਹੈ। ਅੱਗੇ ਪਾਰਟੀ ਪਾਰਟੀ ਦੀ ਸਟੇਜਾਂ ਬਹੁਤ ਵੇਖੀਆਂ ਸੀ, ਲੇਕਿਨ ਆਮ ਆਦਮੀ ਜਿਹੜੇ ਆਜ਼ਾਦ ਉਮੀਦਵਾਰ ਦੀ ਸਟੇਜ ਪਹਿਲੀ ਵਾਰੀ ਵੇਖੀ ਹੈ ਸਿਆਸੀ ਕਾਨਫਰੰਸ। ਮਕਸਦ ਕੀ ਹੈ ਇਸ ਸਟੇਜ ਦਾ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਤੇ ਨਿੱਘੇ ਸਹਿਯੋਗ ਦੇ ਸਦਕਾ, ਸਮੁੱਚੇ ਸਿੱਖ ਜਗਤ ਦੀਆਂ ਅਸੀਸਾਂ ਦੇ ਸਦਕਾ ਜੋ ਇਹ ਪੰਥਕ ਇਕੱਤਰਤਾ, ਜਿਸ ਦੀ ਅਗਵਾਈ
ਮਕਸਦ ਇਹ ਆ ਕਿ ਅਸਲੀ ਪੰਥ ਜਿਹੜਾ ਕੁਰਬਾਨੀਆਂ ਵਾਲਾ, ਜੇਲ੍ਹਾਂ ਵਾਲਾ ਔਰ ਮਰ ਮਿਟਣ ਵਾਲਾ ਪੰਥ ਲਈ, ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜੋ ਕੁਝ ਜੇਲ੍ਹ 'ਚ ਨੇ, ਔਰ ਉਹਨਾਂ ਨੂੰ ਛਡਾਉਣ ਵਾਸਤੇ ਭਾਈ amritpal singh ਨੂੰ, ਬੰਦੀ ਸਿੰਘਾਂ ਨੂੰ ਔਰ ਵਾਰ-ਵਾਰ ਰਾਮ ਰਹੀਮ ਨੂੰ ਜਿਹੜੀ ਆ ਪਰੋਲ ਦਿੱਤੀ ਜਾਂਦੀ ਆ। ਅਸੀਂ ਇਹ ਦੱਸਣ ਵਾਸਤੇ ਸਰਕਾਰ ਨੂੰ ਵੀ ਦੋ ਲੱਖ ਵੋਟਾਂ ਦੇ amritpal singh ਜਿੱਤਿਆ ਤੇ ਤੁਸੀਂ ਉਹਨਾਂ ਨੂੰ ਰਿਹਾ ਨਹੀਂ ਜੇ ਕਰਦੇ, ਸਹੁੰ ਵੀ ਚੱਕ ਲਈ, ਸੰਵਿਧਾਨ ਵੀ ਮੰਨ ਲਿਆ ਉਹਨੇ।
ਨੌਜਵਾਨ ਦਿਲਾਂ ਦੀ ਧੜਕਣ ਭਾਈ amritpal singh ਜੀ ਖਾਲਸਾ,
ਸੋ ਇਸ ਕਰਕੇ ਇਹ ਆਮ ਹੁਲਾਰਾ ਹੋਇਆ, ਲੱਖਾਂ ਦਾ ਇਕੱਠ ਜਿਹੜਾ ਅੱਜ ਇਸ ਗੱਲ ਦਾ ਸੰਕੇਤ ਦਿੰਦਾ ਕਿ amritpal singh ਤੇ ਉਹਨਾਂ ਦੇ ਸਾਥੀਆਂ ਨੂੰ ਰਿਹਾ ਕਰ ਦੇਣਾ ਚਾਹੀਦਾ।
ਐਮਪੀ ਹਲਕਾ ਖਡੂਰ ਸਾਹਿਬ, ਤੇ ਉਹਨਾਂ ਦੇ ਨਾਲ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਤੇ ਸਾਹਮਣੇ ਬੈਠਾ ਸਿੱਖ ਸੰਗਤ, ਮਝੈਲੋ ਤੇ ਜਰਨੈਲੋ, ਗੱਜ ਕੇ ਫਤਿਹ ਬੁਲਾਓ।
ਕੀ ਲੱਗਦਾ ਕਿ ਅਹ, ਹੁਣੇ ਉਹਨਾਂ ਦੀ ਅੰਮ੍ਰਿਤਪਾਲ ਜੀ ਦੀ ਮਾਤਾ ਜੀ ਨਾਲ ਵੀ ਗੱਲ ਹੋਈ, ਉਹ ਕਹਿੰਦੇ ਕਿ ਹੁਣ ਸਮਾਂ ਆ ਗਿਆ ਕਿ ਸਾਰੇ ਜਿੰਨੀ ਵੀ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਾਂ ਜਿੰਨੀਆਂ ਵੀ ਅਹ, ਜਥੇਬੰਦੀਆਂ, ਸਾਰੀਆਂ ਇੱਕ ਛੱਤ ਦੇ ਥੱਲੇ ਇਕੱਠੀ ਹੋਣ ਤਾਂ ਕਿ ਆਪਣਾ ਉਪਰਾਲੇ ਕਰ ਸਕਣ।
ਉਹ ਮੈਂ ਕਹਿੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਇਕੱਠੇ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਤਖਤ ਸਭ ਤੋਂ ਵੱਡਾ ਔਰ ਸਾਰੀਆਂ ਜਥੇਬੰਦੀਆਂ ਅਕਾਲ ਤਖਤ ਨੂੰ ਮੰਨਦੀਆਂ ਨੇ ਤੇ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਸਾਰਾ ਹੀ ਪੰਥ ਇਕੱਠਾ ਹੋਵੇ ਔਰ ਇੱਕ ਸ਼ਕਤੀ ਬਣੇ, ਤਾਕਤ ਬਣੇ।
ਅੱਜ ਜੋ ਮੇਨ ਏਜੰਡਾ ਬੰਦੀ ਸਿੰਘਾਂ ਦੇ ਵਾਸਤੇ ਇਕੱਠ ਰੱਖਿਆ ਗਿਆ ਸੀ, ਮੈਂ ਇਸ ਤਰ੍ਹਾਂ ਸਮਝਦਾ ਹਾਂ ਜਿਹੜੇ ਲੰਮੇ ਸਮੇਂ ਤੋਂ ਬੰਦੀ ਸਿੰਘ ਭਾਈ ਜਗਤਾਰ ਸਿੰਘ ਤਾਰਾ ਹਵਾਰਾ, ਭਾਈ
ਜੇ ਤਾਕਤ ਬਣੂਗੀ ਤੇ ਸਾਡੇ ਸਿੰਘ ਬਾਹਰ ਆਉਣਗੇ, ਭਾਈ amritpal singh ਔਰ ਬੰਦੀ ਸਿੰਘ।
ਅਕਾਲੀ ਦਲ ਦੇ ਤੁਸੀਂ ਬਹੁਤ ਪੁਰਾਣੇ ਨੇਤਾ ਹੋ, ਹੁਣੇ ਤੁਹਾਡੇ ਅਹ, ਸੁਖਬੀਰ ਸਿੰਘ ਬਾਦਲ ਵੀ ਉੱਥੋਂ ਬਾਹਰੋਂ ਲੰਘੇ ਆ।
ਰਾਜੂਆਣਾ ਖੈੜਾ ਤੇ ਉਹਨਾਂ ਦੇ ਨਾਲ ਨੌਜਵਾਨ ਵੀਰ ਭਾਈ amritpal singh ਜੀ ਖਾਲਸਾ, ਇਹ ਨਹੀਂ ਬੰਦੀ, ਪੂਰੀ ਕੌਮ ਹੀ ਬੰਦੀ ਅੱਜ।
ਕੀ ਕਦੀ ਕਦੀ ਲੱਗਦਾ ਵਾ ਕਿ ਯਾਰ ਪਾਰਟੀ ਜਿਹਦੇ 'ਚ ਮੈਂ ਇੰਨਾ ਟਾਈਮ ਭੰਨਿਆ ਵਾ, ਉਹ ਅਗਰ ਮੈਨੂੰ ਪਹਿਲਾਂ ਪਤਾ ਲੱਗਦਾ ਕਿ ਪਾਰਟੀ ਠੀਕ ਨਹੀਂ ਹੈ ਤੇ ਸ਼ਾਇਦ ਮੈਨੂੰ ਪਹਿਲਾਂ ਹੀ ਛੱਡ ਦਿੰਦਾ ਤੇ ਮੇਰੇ ਬਾਕੀ ਹੋਰ ਕਿਸੇ ਨੂੰ ਮੈਂ ਸਮਾਂ ਦਿੰਦਾ ਆਪਣਾ ਜ਼ਿਆਦਾ।
ਸਾਨੂੰ ਸਰਕਾਰਾਂ ਨੇ, ਸਟੇਟ ਤੇ ਹਿੰਦ ਦੀ ਸਰਕਾਰ ਨੇ ਸਾਡੀ ਸੋਚ ਨੂੰ ਮਾਰ ਦਿੱਤਾ ਹੈ।
ਨਹੀਂ, ਮੈਂ ਵੇਖੋ ਉਹਨਾਂ ਨੂੰ ਅੱਗੇ ਵੀ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਤਿਕਾਰ ਨਾਲ ਛੱਡ ਦਿਓ, ਉਹਨਾਂ ਕਰ ਲਈ ਪ੍ਰਧਾਨਗੀ ਔਰ ਪੀੜ੍ਹੀ ਦਰ ਪੀੜ੍ਹੀ ਕਦੀ ਮੋਹਨ ਸਿੰਘ ਜਥੇਦਾਰ ਮੋਹਨ ਸਿੰਘ ਨੇ ਕੀਤੀ, ਕਦੀ ਤਲਵੰਡੀ ਸਾਹਿਬ ਨੇ ਕੀਤੀ ਆ, ਕਦੀ ਬਰਨਾਲਾ ਸਾਹਿਬ ਨੇ, ਕਦੀ ਲੌਂਗੋਵਾਲ ਸਾਹਿਬ ਨੇ, ਕਦੀ ਵੱਡੇ ਬਾਬੂ ਸਾਹਿਬ।
ਪਰ ਮੈਂ ਇਸ ਸਟੇਜ ਤੋਂ ਹਿੰਦ ਦੀ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ, ਸਾਡੇ ਜਿਹੜਾ ਸਾਡੇ ਨਾਲ ਵੈਰ ਹੈ ਉਹ ਸੱਤ ਸਦੀਆਂ ਤੋਂ ਚੱਲਦਾ ਤੇ ਚੱਲਦਾ ਰਹਿਣਾ, ਇਹ ਮੁੱਕਣਾ ਨਹੀਂ ਆ।
ਔਰ ਹੁਣ ਇਹਨਾਂ ਦਾ ਵੀ ਜਿਹੜਾ ਮੌਕਾ ਹੈ ਉਹ ਉਹਨਾਂ ਨੇ ਕਰ ਲਿਆ, ਬੀਤ ਗਿਆ।
ਤੁਸੀਂ ਸਾਡੇ ਵੱਡ ਵਡੇਰਿਆਂ ਨੂੰ, ਬਾਬਾ ਬੰਦਾ ਬਹਾਦਰ ਮਹਾਰਾਜ ਨੂੰ ਇਸਲਾਮ ਕਬੂਲ ਕਰਨ ਵਾਸਤੇ ਆਖਿਆ ਸੀ ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਮੇਰੇ ਸਿੰਘਾਂ ਨੂੰ ਪੁੱਛ ਲਓ,
ਹੁਣ ਸਭ ਸਤਿਕਾਰ ਨਾਲ ਛੱਡੇ, ਆਖੇ ਖਾਲਸਾ ਜੀ ਮੈਂ ਸੇਵਾ ਕੀਤੀ ਹੈ ਤੇ ਜਿਹੜੀਆਂ ਗਲਤੀਆਂ ਆਈਆਂ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨ ਲਓ।
ਸੋ ਬਿਲਕੁਲ ਗਲਤੀਆਂ ਸੁਖਬੀਰ ਸਿੰਘ ਬਾਦਲ ਮੰਨ ਲਏ।
ਜਿਹੜੇ ਉਹਨਾਂ ਦੇ ਨਾਲ ਸਿੰਘ ਗ੍ਰਿਫਤਾਰ ਸੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਅਕਾਲੀ ਦਲ ਦੇ ਬਾਗੀ ਨੇਤਾ manjit singh ਜੀ ਵੀ ਅੱਜ ਅੰਮ੍ਰਿਤਪਾਲ ਦੀ ਜਿਹੜੀ ਸਿਆਸੀ ਕਾਨਫਰੰਸ ਹੈ ਉਸ ਜਗ੍ਹਾ ਤੇ ਪਹੁੰਚੇ।
ਤੇ ਜਦੋਂ ਸਿੰਘਾਂ ਨੂੰ ਪੁੱਛਿਆ ਤਾਂ ਇੱਕ ਇੱਕ ਕਰਕੇ ਸਿਦਕ ਨਹੀਂ ਡੋਲੇ ਤੇ ਸ਼ਹੀਦ ਹੋ ਗਏ। ਤੇ ਜਦੋਂ ਜਾ ਕੇ ਉਹਨਾਂ ਨੇ ਬਾਬਾ ਬੰਦਾ ਬਹਾਦਰ ਮਹਾਰਾਜ।